ਛੁੱਟੀ ਹੋਣ ਨੂੰ ਦਸ ਮਿੰਟ ਹੈ ਸੀ ਤੇ ਮੈਂ ਆਪਣਾ ਥੋੜਾ ਸਮਾਨ, ਆਪਣੀ ਬੋਟਲ ਵਗੈਰਾ ਰੱਖਣ ਵਾਸਤੇ ਐਕਟਿਵਾ ਤੇ ਗਿਆ। ਅੱਗੇ ਦੇਖਾਂਗਾ ਮੇਰੇ ਉਹਨਾਂ ਨੇ ਦੇਖਿਆ ਕਿ ਅ, ਪੈਟਰੋਲ ਲਿਆ ਜਾਂ ਮੇਰੀ ਸਕੂਟੀ ਤੇ ਸੁੱਟ ਰਹੇ ਤੇ ਮੈਂ
ਸਕੂਲ ਗਤੋਰੇ ਤੋਂ ਰੇਨੂ ਮੈਡਮ ਦਾ ਫੋਨ ਆਇਆ। ਉਹ ਰੋਂਦੀ ਪਈ ਸੀ ਤਾਂ ਉਹ ਕਹਿੰਦੀ, ਮੈਨੂੰ ਮਾਰਤਾ ਮੇਰੇ ਘਰ ਵਾਲੇ ਨੇ, ਮੈਨੂੰ ਮਾਰਤਾ ਮੇਰੇ ਘਰ ਵਾਲੇ ਨੇ, ਵੀ ਸਾਡੀ ਭੈਣ ਨੂੰ ਮਾਰਤਾ ਸਕੂਲ ਤੇ ਅੱਗ ਸੁੱਟ ਅਹ ਤੇਲ ਸੁੱਟ ਕੇ ਮਾਰਤਾ।
ਉਹਨਾਂ ਨੇ ਮੇਰੇ ਤੇ ਸੁੱਟਣਾ ਸ਼ੁਰੂ ਕਰਤਾ। ਫਿਰ ਮੈਨੂੰ ਉਹਨਾਂ ਤੇ ਜ਼ੋਰ ਦਾ ਮਾਰੇ, ਮੈਂ ਅੰਦਰ ਨੂੰ ਦੌੜੀ, ਮੈਂ ਕਿਹਾ ਆਪਣੇ ਲਾਈਟਰ ਲੈ ਕੇ ਉਹਨੂੰ ਅੱਗ ਲਗਾਉਣ ਲੱਗੇ ਤੇ ਫਿਰ ਅੰਦਰ ਆ ਕੇ ਸਕੂਲ 'ਚ ਮੈਨੂੰ ਮਾਰਨ ਲੱਗ ਪਏ ਫਿਰ।
ਵਿੱਕੀ ਤੇ ਤੇਲ ਸੁੱਟਿਆ, ਉਹਦੀ ਚੁੰਨੀ ਵੀ ਵਿੱਕੀ ਪਰ ਪਈ ਦੀ ਹੈ, ਹੈਲਮਟ ਸੁੱਟੀ ਦੀ ਹੈ ਪਰੇ। ਅਹ ਫਿਰ ਬੋਤਲ ਵੀ ਜਿਹੜੀ ਪੈਟਰੋਲ ਵਾਲੀ, ਉਹ ਵੀ ਬਰਾਮਦ ਕੀਤੀ ਹੈ।
ਮੇਰਾ ਨਾਮ ਹੈ ਰੇਨੂ ਸ਼ਰਮਾ।
ਕੀ ਗੱਲਬਾਤ ਹੋਈ?
ਮੈਂ ਗਵਰਨਮੈਂਟ ਪ੍ਰਾਇਮਰੀ ਸਕੂਲ ਗਤੋਰਾ 'ਚ ਐਜ਼ ਇੰਚਾਰਜ ਕੰਮ ਕਰਦੀ ਪਈ ਹਾਂ। ਉੱਥੇ ਮੈਂ ਪੜ੍ਹਾਉਂਦੀ ਹਾਂ। ਸਿੰਗਲ ਟੀਚਰ ਸਕੂਲ ਹੈ ਤੇ ਅੱਜ ਛੁੱਟੀ ਹੋਣ ਨੂੰ ਦਸ ਮਿੰਟ ਹੈ ਸੀ ਤੇ ਮੈਂ ਬੱਚਿਆਂ ਨੂੰ ਕਿਹਾ ਕਿ ਮੈਂ ਬੱਚਿਓ, ਅਹ, ਸਕੂਲ ਛੁੱਟੀ ਦਾ ਟਾਈਮ ਹੋ ਗਿਆ ਹੈ, ਤੁਸੀਂ ਅਹ, ਮਤਲਬ ਆਪਣਾ ਬੈਗ ਪੈਕ ਕਰੋ ਤੇ ਚਲੀਏ। ਤੇ ਮੈਂ ਆਪਣਾ ਥੋੜਾ ਸਮਾਨ, ਆਪਣੀ ਬੋਟਲ ਵਗੈਰਾ ਰੱਖਣ ਵਾਸਤੇ ਐਕਟਿਵਾ ਤੇ ਗਿਆ। ਅੱਗੇ ਦੇਖਾਂਗਾ ਮੇਰੇ ਜਿਹੜੇ ਹਸਬੈਂਡ ਆ, ਜਿਨ੍ਹਾਂ ਨਾਲ ਮੇਰਾ ਡਿਸਪਿਊਟ ਚਾਰ ਪੰਜ ਸਾਲ ਤੋਂ ਚੱਲਦਾ ਪਿਆ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਨਾਮ ਹੈ ਲਵਲੀਨ ਸ਼ਰਮਾ।
ਕਿੱਥੋਂ ਦੇ ਰਹਿਣ ਵਾਲੇ?
ਉਹ ਹੈ ਗਤੋਰਾ, ਪਿੰਡ ਗਤੋਰਾ ਦੇ ਰਹਿਣ ਵਾਲੇ ਆ। ਤੇ ਉਹਨਾਂ ਨੇ ਦੇਖਿਆ ਕਿ ਅ, ਪੈਟਰੋਲ ਲਿਆ ਜਾਂ ਮੇਰੀ ਸਕੂਟੀ ਤੇ ਸੁੱਟ ਰਹੇ ਤੇ ਮੈਂ ਉਹਨਾਂ ਨੂੰ ਧੱਕਾ ਦਿੱਤਾ, ਮੈਂ ਕਿਹਾ ਪਿੱਛੇ ਹੋ ਕੇ ਕਰਦੇ ਪਏ ਹੋ। ਉਹਨਾਂ ਨੇ ਮੇਰੇ ਤੇ ਸੁੱਟਣਾ ਸ਼ੁਰੂ ਕਰਤਾ। ਫਿਰ ਮੈਨੂੰ ਉਹਨਾਂ ਤੇ ਜ਼ੋਰ ਦਾ ਮਾਰੇ, ਮੈਂ ਅੰਦਰ ਨੂੰ ਦੌੜੀ, ਮੈਂ ਕਿਹਾ ਆਪਣੇ ਲਾਈਟਰ ਲੈ ਕੇ ਉਹਨੂੰ ਅੱਗ ਲਗਾਉਣ ਲੱਗੇ ਤੇ ਫਿਰ ਅੰਦਰ ਆ ਕੇ ਸਕੂਲ 'ਚ ਮੈਨੂੰ ਮਾਰਨ ਲੱਗ ਪਏ। ਫਿਰ ਪਿੰਡ ਵਾਲੇ ਨੇ ਆ ਕੇ ਤੇ ਬਚਾਅ ਕੀਤਾ। ਇੰਨੇ 'ਚ ਮੇਰਾ ਬੇਟਾ ਵੀ ਆ ਗਿਆ, ਉਹਨੇ ਵੀ ਮੇਰੀ ਹੈਲਪ ਕੀਤੀ ਤੇ ਫਿਰ ਥੋੜੀ ਦੇਰ 'ਚ ਵੀ ਜੀ ਆਪਣੀ ਪੁਲਿਸ ਵੀ ਆ ਗਈ। ਉਹਨਾਂ ਨੇ ਵੀ ਉਹਦੇ ਤੇ ਉਹ ਕੀਤਾ, ਪਰਚਾ ਵਗੈਰਾ ਕੀਤਾ। ਮੇਰੇ ਮੈਂ ਤੇ ਮੈਡੀਕਲ ਕਰਵਾਉਣ ਵਾਸਤੇ ਸਿਵਲ ਹਸਪੀਟਲ pathankot ਆਈ ਹਾਂ।
ਕੀ ਮੰਗ ਕਰਦੇ ਹੋ?
ਮੈਂ ਕਹਿੰਦੀ ਹਾਂ ਕਿ ਇਨਸਾਫ ਕੀਤਾ ਜਾਵੇ। ਮੈਨੂੰ ਪੂਰਾ ਵਿਸ਼ਵਾਸ ਹੈ, ਮਤਲਬ ਮੈਨੂੰ ਪੂਰਾ ਇਨਸਾਫ ਮਿਲੇਗਾ।
ਕੀ ਨਾਮ ਹੈ ਤੁਹਾਡਾ ਔਰ ਕੀ ਗੱਲਬਾਤ ਹੋਈ ਹੈ, ਕਿਹੜੇ ਪਿੰਡ ਦੇ ਵਿੱਚ ਹੋਈ?
ਮੇਰਾ ਨਾਮ ਰਜਿੰਦਰ ਸਿੰਘ, ਸਰਪੰਚ ਬਣੀ ਲੋਧੀ। ਮੈਨੂੰ ਸਕੂਲ ਗਤੋਰੇ ਤੋਂ ਰੇਨੂ ਮੈਡਮ ਦਾ ਫੋਨ ਆਇਆ। ਮੈਂ ਕਿਸੇ ਕੰਮ 'ਚ ਬੈਠਾ ਸੀ, ਉਹ ਰੋਂਦੀ ਪਈ ਸੀ ਤਾਂ ਉਹ ਕਹਿੰਦੀ, ਮੈਨੂੰ ਮਾਰਤਾ ਮੇਰੇ ਘਰ ਵਾਲੇ ਨੇ, ਮੈਨੂੰ ਮਾਰਤਾ ਮੇਰੇ ਘਰ ਵਾਲੇ ਨੇ। ਉਹ ਉਸ ਦੌਰਾਨ ਦਸ ਮਿੰਟ ਬਾਅਦ ਉਹਦੇ ਬ੍ਰਦਰ ਦਾ ਟੈਲੀਫੋਨ ਆਂਦਾ ਵੀ ਸਾਡੀ ਭੈਣ ਨੂੰ ਮਾਰਤਾ ਸਕੂਲ ਤੇ ਅੱਗ ਸੁੱਟ ਅਹ ਤੇਲ ਸੁੱਟ ਕੇ ਮਾਰਤਾ। ਮੈਂ ਉਸ ਫ- ਚੁੱਕ ਕੇ ਟੈਲੀਫੋਨ ਐਸਐਚਓ ਸੁਜਾਨਪੁਰ ਨੂੰ ਕੀਤਾ। ਐਸਐਚਓ ਨੇ ਇੱਕ ਸੌ ਬਾਰਾਂ ਨੰਬਰ ਤੇ ਕੰਪਲੇਂਟ ਕਰਕੇ ਸਕੂਲ ਦੇ ਵਿੱਚ ਪੁਲਿਸ ਫੋਰਸ ਭੇਜੀ ਹੈ। ਉਸ ਦੌਰਾਨ ਰੇਨੂ ਮੈਡਮ ਜਿਹੜੀ ਲੱਗੀ ਦੀ ਇੱਕ ਤੋਰੇ ਟੀਚਰ, ਉਹਦਾ ਬ੍ਰਦਰ, ਉਹਦਾ ਬੇਟਾ, ਉਹਦਾ ਅ, ਅ, ਮਾਸੀ, ਇਹ ਚਾਰੇ ਪੰਜੇ ਸਾਡੇ ਗੱਡੀ, ਸਾਰੇ ਗੱਡੀ 'ਚ ਬਹਿ ਕੇ ਤੇ ਉੱਥੇ ਸਕੂਲ 'ਚ ਪਹੁੰਚ ਗਏ। ਜਦੋਂ ਅਸੀਂ ਸਕੂਲ 'ਚ ਪਹੁੰਚੇ ਹਾਂ, ਅੱਗੇ ਉਹਦਾ ਬੇਟਾ ਦੋ ਤੇ ਇੱਕ ਜਿਹੜੀ ਹੈਲਪਰ ਸੀਗੀ ਸਕੂਲ ਦੀ, ਜਿਹੜੀ ਖਾਣਾ ਬਣਾਉਣ ਵਾਲੀ, ਉਹ ਉਹ ਵੀ ਰੋਂਦੀ ਪਈ ਸੀ ਤੇ ਕੁੜੀ ਵੀ ਰੋਂਦੀ ਪਈ ਸੀ। ਕੁੜੀ ਦੇ ਕਾਫੀ ਸੱਟਾਂ ਲੱਗੀਆਂ, ਸਿਰ 'ਚ ਸੱਟ ਲੱਗੀ ਦੀ ਹੈ, ਬਾਂਹ 'ਚ ਸੱਟ ਲੱਗੀ ਦੀ ਹੈ। ਵਿੱਕੀ ਤੇ ਤੇਲ ਸੁੱਟਿਆ, ਉਹਦੀ ਚੁੰਨੀ ਵੀ ਵਿੱਕੀ ਵਰ ਪਈ ਦੀ ਹੈ, ਹੈਲਮਟ ਸੁੱਟੀ ਦੀ ਹੈ ਪਰੇ। ਤੇ ਉਹ ਪੁਲਿਸ ਉੱਥੇ ਆਈ ਦੀ ਮੌਕੇ ਦੀ, ਪੁਲਿਸ ਮੌਕੇ ਨੂੰ ਉੱਥੇ ਲੈਟਰ ਵੀ ਬਰਾਮਦ ਕੀਤਾ, ਅ, ਫਿਰ ਬੋਤਲ ਵੀ ਜਿਹੜੀ ਪੈਟਰੋਲ ਵਾਲੀ ਉਹ ਵੀ ਬਰਾਮਦ ਕੀਤੀ ਹੈ। ਸਕੂਲ ਦੇ ਵਿੱਚ ਡਸਟਬਿਨ ਖਿਲਾਰੇ ਦੇ ਜਾਂ ਹੋਰ ਵੀ ਟੇਬਲ ਤੇ ਜਿਹੜੀਆਂ ਚੀਜ਼ਾਂ ਪਈ ਦੀਆਂ, ਸੀਸੀਟੀਵੀ ਕੈਮਰਾ, ਉਹਦੇ ਨਾਲ ਵੀ ਛੇੜਖਾਨੀ ਕੀਤੀ ਦੀ। ਸੋ ਫਿਰ ਉਹਦੇ ਬਾਅਦ ਚ ਪੁਲਿਸ ਨੇ ਆਪਣੇ ਬਿਆਨ ਬੂਨ ਲਏ ਨੇ ਇੱਕ ਸੌ ਬਾਰਾਂ ਨੰਬਰ। ਫਿਰ ਉਹਦਾ ਘਰ ਵਾਲੇ ਜਿਹੜੇ ਨੇ ਸਾਰੇ ਲੈ ਕੇ ਚਲ ਗਏ ਇਹਨਾਂ ਨੂੰ ਸਿਵਲ ਹਸਪਤਾਲ ਅੰਦਰ। ਸਿਵਲ ਹਸਪਤਾਲ ਉਹ ਐਡਮਿਟ ਹੈ ਜਾਂ ਪਤਾ ਨਹੀਂ ਕੀ ਹਿਸਾਬ ਦਾ, ਅਜੇ ਪਤਾ ਨਹੀਂ ਲੱਗਾ ਮੈਨੂੰ। ਹੋਰ ਮੈਂ ਡੀਓ ਕੋਲ ਜ਼ਰੂਰ ਗਿਆ। ਸਕੂਲ ਡੀਓ ਇਸ ਵੇਲੇ ਮੀਟਿੰਗ ਲੈਂਦੇ ਸੀ ਹੈੱਡ ਸਾਰਿਆਂ ਦੀ, ਤਾਂ ਮੈਂ ਡੀਓ ਨੂੰ ਅੱਗੇ ਬੇਨਤੀ ਕੀਤੀ ਹੈ ਵੀ ਜਨਾਬ, ਜਿਹੜੇ ਜਿਹੜੇ ਸਕੂਲ ਟੀਚਰ ਇਕੱਲੇ ਨੇ, ਉਹਨਾਂ ਨੂੰ ਇੱਕ ਇੱਕ ਟੀਚਰ ਜਿਹੜਾ ਉਹ ਪ੍ਰੋਵਾਈਡ ਕੀਤਾ ਜਾਏ। ਚੌਦਾਂ ਸਕੂਲ ਦੇ ਹੈੱਡ ਜਿਹੜਾ ਬਣੀ ਲੋਧੀ ਸਕੂਲ ਹੈ, ਉੱਥੇ ਵੀ ਇੱਕ ਡਿਸਪਿਊਟ ਜਿਹਾ ਪੈਦਾ। ਉੱਥੇ ਇੱਕ ਲੇਡੀ ਜਿਹੜੀ ਸੀ, ਉਹਦੀ ਡਿਊਟੀ ਲਾਈ ਸੀ ਡੀਓ ਨੇ ਵੀ ਇੱਥੇ ਚੱਲ ਜਾਓ, ਜਿੱਥੇ ਇਕੱਲੀ ਲੇਡੀ ਹੈ ਉੱਥੇ ਚੱਲ ਜਾਓ ਕੰਮ ਕਰਨ। ਬਟ ਉਹ ਲੇਡੀ ਨੂੰ ਉੱਥੇ ਆਉਣ ਦੀ ਬਜਾਏ ਉਹਨੇ ਵੀ ਆਪਣਾ ਪੋਲੀਟੀਕਲ ਰੰਗ ਦੱਸਣ ਦੀ ਕੋਸ਼ਿਸ਼ ਕੀਤੀ ਔਰ ਬੀਡੀਓ ਜਾਂ ਸਕੂਲ ਦੇ ਵਿੱਚ ਆਇਆ, ਉਹਨੇ ਦੀ ਸਾਰੇ ਟੀਚਰਾਂ ਦੀ ਅਹ, ਬੈਠ ਕੇ ਤਾਂ ਜਿਹੜੀ ਵੀ ਗੱਲਬਾਤ ਸੀਗੀ ਸੁਣੀ ਹੈ, ਤਾਂ ਉਹਨਾਂ ਨੇ ਉਹਦੀ ਜਿਹੜੀ ਇੱਥੇ ਡਿਊਟੀ ਲਾਈ ਸੀ ਉਹਦੀ ਕੈਂਸਲ ਕਰਤੀ ਹੈ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਜੇ ਡੀਓ ਐਜੂਕੇਸ਼ਨ ਵੀ ਡਰਦਾ ਹੈ ਟੀਚਰਾਂ ਕੋਲੋਂ ਤੇ ਬੱਚਿਆਂ ਦਾ ਕੀ ਬਣੇਗਾ? ਇਹ ਰੇਨੂ ਮੈਡਮ ਤੇ ਤੇਲ ਸੁੱਟਿਆ ਹੈ, ਕਿਸੇ ਬੱਚਿਆਂ ਤੇ ਤੇਲ ਪੈ ਜਾਂਦਾ, ਕੌਣ ਵਾਰਸ ਸੀਗਾ ਉਹਦਾ? ਸੋ ਇਹ ਇਹਨਾਂ ਦਾ ਘਰੇਲੂ ਜਿਹੜਾ ਡਿਸਪਿਊਟ ਚੱਲਦਾ ਪਿਆ ਸੀ, ਇਹਦਾ ਮੀਆਂ ਬੀਬੀ ਦਾ ਡਾਈਵੋਰਸ ਦਾ ਕੇਸ ਚੱਲਦਾ ਪਿਆ। ਸੋ ਕੋਰਟ ਦੇ ਅੰਦਰ ਵੀ ਕੁੜੀ ਬੜੀ ਬਹਾਰ ਲਾ ਚੁੱਕੀ ਆ। ਸੱਤ ਅੱਠ ਦਿਨ ਪਹਿਲਾਂ ਵੀ ਇਹਨੇ ਜਾ ਕੇ ਤੇ ਬਣੀ ਲੋਧੀ ਪ੍ਰਾਇਮਰੀ ਸਕੂਲ ਤੇ ਲੱਗੇ ਇਹਨੂੰ ਉੱਥੇ ਵੀ ਇਹਨੂੰ ਕੁੜੀ ਨੂੰ ਵਿੱਕੀ ਤੋਂ ਥੱਲੇ ਸੁੱਟਿਆ, ਫਿਰ ਉਹਦੇ ਬੇਟੇ ਨੇ ਆਈ ਆਪਣੀ ਮਾਂ ਨੂੰ ਬਚਾਇਆ।
ਇਹ ਜੇ ਪੰਜਾਬ ਸਰਕਾਰ ਜਿਵੇਂ ਕਹਿੰਦੀ ਹੈ ਵੀ ਅਸੀਂ ਸਿੱਖਿਆ ਦੇ ਪੱਧਰ ਨੂੰ ਉੱਚਾ ਚੁੱਕਣ ਲਈ ਕਈ
ਸਰਕਾਰ ਦੀ ਤਰਫੋਂ ਜਿਹੜਾ ਪ੍ਰਾਇਮਰੀ ਸਕੂਲਾਂ 'ਚ ਉਪਰਾਲਾ ਕੀਤਾ ਜਾ ਰਿਹਾ ਵੀ ਜਿੱਥੇ ਪਚੱਤਰ ਜਾਂ ਅੱਸੀ ਤੋਂ ਬੱਚੇ ਵੱਧ ਨੇ, ਉੱਥੇ ਇੱਕ ਅ, ਚੌਕੀਦਾਰ ਦਿੱਤਾ ਜਾਏਗਾ ਪਰਮਾਨੈਂਟ, ਪਰ ਜਿੱਥੇ ਘੱਟ ਸਟਰੈਂਥ ਹੈ ਉੱਥੇ ਇਸ ਕਰਕੇ ਜਿਹੜਾ ਆ ਉਹ ਅਜੇ ਚੌਕੀਦਾਰ ਨਹੀਂ ਦਿੱਤਾ ਜਾ ਸਕਦਾ। ਪਰ ਸਰਕਾਰ ਦੀ ਤਰਫੋਂ ਜਿਹੜੇ ਜਿਹੜੇ ਸਕੂਲਾਂ 'ਚ ਸਿੰਗਲ ਟੀਚਰ ਹੈਗੇ ਨੇ, ਕਈ ਅਜੇ ਕੋਈ ਮਹੀਨਾ ਦੋ ਮਹੀਨੇ ਪਹਿਲਾਂ ਰਿਟਾਇਰਮੈਂਟ ਹੋਏ ਨੇ, ਇਸ ਕਰਕੇ ਸਰਕਾਰ ਨੂੰ ਵੀ ਚਾਹੀਦਾ ਵੀ ਜਿਹੜੇ ਜਿਹੜੇ ਸਕੂਲ ਕੱਲ ਡੀਓ ਨੂੰ ਰਾਹੀਂ ਪੁੱਛਿਆ ਜਾਏ ਵੀ ਕਿਹੜੇ ਕਿਹੜੇ ਸਕੂਲਾਂ ਦੇ ਅੰਦਰ ਸਿੰਗਲ ਟੀਚਰ ਨੇ, ਉੱਥੇ ਦੋ ਦੋ ਟੀਚਰ ਜਾਂ ਤਿੰਨ ਤਿੰਨ ਟੀਚਰ ਜਿਹੜੇ ਮੁਹੱਈਆ ਕਰਾਏ ਜਾਣ।
ਸੀਗਾ ਸਕੂਲ ਵਾਲਾ।
ਸਕੂਲ ਸਾਨੂੰ ਕੱਲ ਇੱਕ ਕਾਲ ਆਈ ਸੀਗੀ ਕਿ ਇੱਕ ਉਸ ਪਿੰਡ ਗਤੌਰੇ ਪਿੰਡ ਤੋਂ ਕਿ ਹਸਬੈਂਡ ਵਾਈਫ ਦਾ ਡਿਸਪਿਊਟ ਹੈ ਤੇ ਹਸਬੈਂਡ ਨੇ ਆ ਕੇ ਸਕੂਲ ਦੇ ਵਿੱਚ ਵਾਈਫ ਦੇ ਨਾਲ ਬਦਤਮੀਜ਼ੀ ਵਗੈਰਾ ਕੀਤੀ ਹੈ ਤੇ ਉਹ ਸਾਡੀ ਨੌਲੇਜ 'ਚ ਆ ਗਿਆ। ਕੱਲ ਲੇਡੀ ਨੂੰ ਕਿਹਾ ਕਿ ਆਪਣਾ ਮੈਡੀਕਲ ਐਂਡ ਫਾਰਮਲ ਕੰਪਲੇਂਟ ਹੈ ਸਾਡੇ ਕੋਲ ਦਾਇਰ ਕਰੇ, ਫਿਰ ਜੋ ਇਹ 'ਚ ਬਣਦੀ ਕਾਰਵਾਈ ਹੈ ਸਾਡੇ ਵੱਲੋਂ ਕੀਤੀ ਜਾਊਗੀ।
ਉਹ ਮੌਕੇ ਤੇ ਜਦੋਂ ਸਾਨੂੰ ਪਤਾ ਲੱਗਿਆ, ਕਿਉਂਕਿ ਇਹਨਾਂ ਦਾ ਕਾਫੀ ਦੇਰ ਤੋਂ ਡਿਸਪਿਊਟ ਚੱਲ ਰਿਹਾ ਹਸਬੈਂਡ ਵਾਈਫ ਦਾ, ਤੇ ਉਹ ਡਿਸਪਿਊਟ ਇਹਨਾਂ ਦਾ ਆਲਰੇਡੀ ਅੰਡਰ ਪ੍ਰੋਸੈਸ ਹੈ। ਜਦੋਂ ਇਹ ਕੰਪਲੇਂਟ ਸਾਨੂੰ ਰਿਸੀਵ ਹੋਈ, ਸਾਡੀ ਪੁਲਿਸ ਪਾਰਟੀ ਇੰਸਟੈਂਟਲੀ ਉੱਥੇ ਚਲੀ ਗਈ ਸੀਗੀ। ਬਾਈ ਦਾ ਟਾਈਮ ਜਿਹੜਾ ਹਸਬੈਂਡ ਸੀਗਾ, ਉਹ ਉੱਥੇ ਨਹੀਂ ਮਿਲਿਆ, ਲੇਡੀ ਉੱਥੇ ਮਿਲੀ। ਉਹਨੂੰ ਅ, ਅਸੀਂ ਆਪਣਾ ਮੈਡੀਕਲ ਕਰਾਉਣ ਲਈ ਤੇ ਫਾਰਮਲ ਕੰਪਲੇਂਟ ਜਿਹੜੇ ਦਾਇਰ ਕਰਨ ਲਈ ਕਿਹਾ ਗਿਆ।